ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਮੈਂ ਹਾਂ rakeshrana ਤੇ ਅੱਜ ਗੱਲ ਕਰਾਂਗੇ ਇੱਕ ਵਾਰ ਫਿਰ ਤੋਂ nangal ਦੇ ਜੰਗਲਾਂ ਦੀ। nangal ਦੇ ਜੰਗਲਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਲਗਾਤਾਰ ਬੂਟਿਆਂ ਦੀ ਕਟਾਈ ਜਾਰੀ ਹੈ ਤੇ ਖਾਸ ਕਰਕੇ ਜੇ ਅਸੀਂ ਗੱਲ ਕਰੀਏ ਤਾਂ ਦਫਾ ਚਾਰ ਅਤੇ ਪੰਜ ਦੇ ਵਿੱਚੋਂ ਲਗਾਤਾਰ ਬੂਟੇ ਕੱਟੇ ਜਾ ਰਹੇ ਨੇ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ nangal ਦੇ ਕਰੀਬੀ ਪਿੰਡ ਤਲਵਾੜਾ ਤੋਂ, ਜਿੱਥੇ ਕਿ ਦਫਾ ਚਾਰ ਅਤੇ ਪੰਜ ਦੀ ਜ਼ਮੀਨ ਦੇ ਵਿੱਚੋਂ ਜੰਗਲਾਤ ਵਿਭਾਗ ਦੀ ਇਜਾਜ਼ਤ ਤੋਂ ਬਿਨਾਂ ਕਈ ਦਰਜਨ ਬੂਟੇ ਕੱਟ ਲਏ ਗਏ ਹਨ ਤੇ ਵਿਭਾਗ ਨੂੰ ਇਸ ਬਾਰੇ ਪਤਾ ਹੀ ਨਹੀਂ ਸੀ ਤੇ ਜਦੋਂ ਵਿਭਾਗ ਮੌਕੇ ਉੱਤੇ ਪਹੁੰਚਦਾ ਹੈ ਤਾਂ ਉਸ ਸਮੇਂ ਤੱਕ ਕਾਫੀ ਬੂਟੇ ਕੱਟੇ ਜਾ ਚੁੱਕੇ ਸਨ ਅਤੇ ਵਿਭਾਗ ਵੱਲੋਂ ਬੂਟੇ ਕੱਟਣ ਵਾਲੇ ਠੇਕੇਦਾਰ ਦੇ ਔਜ਼ਾਰਾਂ ਨੂੰ ਜ਼ਬਤ ਕਰ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਇਸ ਜਗ੍ਹਾ ਦੇ ਬਾਰੇ ਫਰਦ ਕਢਾ ਕੇ ਵਿਭਾਗ ਦੇ ਕੋਲੋਂ ਪਹੁੰਚੋ ਤੇ ਜਦੋਂ ਵਿਭਾਗ ਦੇ ਕੋਲ ਜ਼ਮੀਨ ਦੇ ਮਾਲਕ ਪਹੁੰਚਦੇ ਨੇ ਤਾਂ ਦਫਾ ਚਾਰ ਅਤੇ ਪੰਜ ਦੇ ਵਿੱਚੋਂ ਜ਼ਮੀਨ ਆਉਂਦੀ ਹੈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਵੱਲੋਂ ਖਾਨਾ ਪੂਰਤੀ ਦੇ ਨਾਮ ਤੇ ਮਾਤਰ ਪੱਚੀ ਬੂਟਿਆਂ ਦੇ ਚਲਾਨ ਕੱਟ ਦਿੱਤੇ ਜਾਂਦੇ ਨੇ। ਲਗਭਗ ਪੱਚੀ ਤੇ ਛੱਬੀ ਬੂਟਿਆਂ ਦੇ ਚਲਾਨ ਕੱਟ ਦਿੱਤੇ ਜਾਂਦੇ ਨੇ ਤੇ ਜੁਰਮਾਨਾ ਲਿਆ ਜਾਂਦਾ ਹੈ ਠੇਕੇਦਾਰ ਤੋਂ। ਠੇਕੇਦਾਰ ਤੋਂ ਲਗਭਗ ਪੱਚੀ ਹਜ਼ਾਰ ਰੁਪਏ ਜੁਰਮਾਨਾ ਵਸੂਲਿਆ ਜਾਂਦਾ ਹੈ ਤੇ ਜੇ ਅਸੀਂ ਗੱਲ ਕਰੀਏ ਤਾਂ ਇੱਕ ਬੂਟੇ ਦੀ ਔਸਤਨ ਨਿਕਲਦੀ ਹੈ ਮਾਤਰ ਇੱਕ ਹਜ਼ਾਰ ਰੁਪਇਆ, ਜੋ ਕਿ ਵਿਭਾਗ ਵੱਲੋਂ ਜੁਰਮਾਨਾ ਕੀਤਾ ਗਿਆ। ਇੱਕ ਬੂਟੇ ਦੀ ਔਸਤਨ ਇੱਕ ਹਜ਼ਾਰ ਰੁਪਇਆ ਵਿਭਾਗ ਵੱਲੋਂ ਲਗਾਈ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡੀ ਮਿਲੀ ਜਾਣਕਾਰੀ ਦੇ ਮੁਤਾਬਕ ਮੌਕੇ ਉੱਤੇ ਸਫੈਦਾ, ਡੇਕ ਅਤੇ ਸਿੰਬਲ ਜਿਹੇ ਬੂਟੇ ਮੌਜੂਦ ਸਨ, ਜਦੋਂ ਕਿ ਸਿੰਬਲ ਇੱਕ ਅਜਿਹਾ ਦਰਖਤ ਹੈ ਜਿਸ ਨੂੰ ਕੱਟਣ ਦੀ ਇਜਾਜ਼ਤ ਵਿਭਾਗ ਨਹੀਂ ਦਿੰਦਾ, ਪਰ ਫਿਰ ਵੀ ਅਜਿਹੇ ਬੂਟਿਆਂ ਨੂੰ ਕੱਟਿਆ ਗਿਆ। ਚਲੋ ਫਿਰ ਵੀ ਕਿਹਾ ਜਾ ਸਕਦਾ ਹੈ ਕਿ ਦੇਰ ਆਏ ਦਰੁਸਤ ਆਏ, ਪਰ ਜੁਰਮਾਨਾ ਕਰ ਦਿੱਤਾ ਗਿਆ। ਪਰ ਵੱਡਾ ਸਵਾਲ ਜ਼ਰੂਰ ਇੱਥੇ ਖੜਾ ਹੋ ਜਾਂਦਾ ਹੈ ਕਿ ਪੱਚੀ ਰੁੱਖਾਂ ਦਾ ਜੁਰਮਾਨਾ ਮਾਤਰ ਪੱਚੀ ਹਜ਼ਾਰ ਰੁਪਏ, ਕਿਤੇ ਨਾ ਕਿਤੇ ਪ੍ਰਸ਼ਾਸਨ ਅਤੇ ਵਿਭਾਗ ਦੀ ਸਾਂਠਗਾਂਠ ਇਸ ਦੇ ਵਿੱਚ ਜ਼ਰੂਰ ਨਜ਼ਰ ਆਉਂਦੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਰੁੱਖ ਇੱਕ ਹਜ਼ਾਰ ਰੁਪਏ ਦੇ ਵਿੱਚ ਨਹੀਂ ਵਿਕਦਾ। ਤੇ ਚਲੋ ਵਧੇਰੇ ਜਾਣਕਾਰੀ ਦੇ ਲਈ ਗੱਲਬਾਤ ਕਰ ਲੈਂਦੇ ਹਾਂ ਵਿਭਾਗ ਦੇ ਗਾਰਡ ਸਾਹਿਬ ਦੇ ਨਾਲ। ਤੇ ਚਲੋ ਵਧੇਰੇ ਜਾਣਕਾਰੀ ਦੇ ਲਈ ਗੱਲਬਾਤ ਕਰ ਲੈਂਦੇ ਹਾਂ ਵਿਭਾਗ ਦੇ ਗਾਰਡ ਸਾਹਿਬ ਦੇ ਨਾਲ। ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ ਤੇ ਉਹਨਾਂ ਤੋਂ ਜਾਣਦੇ ਨੇ ਕਿ ਆਖਿਰ ਕੀ ਆ ਪੂਰਾ ਮਾਮਲਾ। ਗਾਰਡ ਸਾਹਿਬ, ਜਾਣਨਾ ਚਾਹੁੰਦੇ ਆ ਜੋ ਪਿੰਡ ਤਲਵਾੜਾ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ, ਰੁੱਖਾਂ ਦੀ ਕਟਾਈ ਕੀਤੀ ਗਈ ਸੀ ਦਫਾ ਤਿੰਨ ਅਤੇ ਚਾਰ ਦੇ ਵਿੱਚ, ਉਹ ਕਿੰਨੇ ਰੁੱਖ ਸਨ, ਕਿੰਨਾ ਜੁਰਮਾਨਾ ਕੀਤਾ ਗਿਆ, ਸਾਡੇ ਦਰਸ਼ਕਾਂ ਨੂੰ ਇੱਕ ਵਾਰ ਜ਼ਰੂਰ ਦੱਸ ਦਿਓ।
ਹਾਂਜੀ ਸਰ, ਜਦੋਂ ਸਰ ਪਹਿਲਾਂ ਉਹ ਮਾਮਲਾ ਦਰਜ ਹੋ- ਅਹ ਸਾਡੇ ਕੋਲ ਆਇਆ ਸੀ ਨਾ, ਉਸ ਟਾਈਮ ਸਾਡੀ ਨੌਲੇਜ ਨਹੀਂ ਸੀਗਾ ਵੀ ਉਹ ਦਫਾ ਚਾਰ ਪੰਜ ਦੇ ਵਿੱਚ ਜਗ੍ਹਾ ਹੈਗੀ ਜਾਂ ਬਾਹਰ ਹੈ ਉਸ ਤੋਂ।
ਜੀ।
ਉਹ ਜਗ੍ਹਾ ਵੈਂਦੜ ਚਾਹੀ ਜ਼ਮੀਨ ਆ, ਉਹ ਉੱਥੇ ਉਹ ਖੇਤੀ ਕਰਦੇ ਆ, ਜਾਲ ਲੱਗਿਆ ਹੋਇਆ ਉਹਨਾਂ ਦਾ, ਪਰ ਉਹ ਦਫਾ ਚਾਰ ਦੇ ਵਿੱਚ ਜ਼ਮੀਨ ਆ ਰਹੀ ਹੈ ਜੀ। ਠੀਕ ਹੈ, ਉੱਥੇ ਬੂਟੇ ਕੱਟਣ ਦੀ ਜਿਹੜੀ ਖਬਰ ਆਈ ਸੀਗੀ, ਉਹ ਅਸੀਂ ਉਹਨਾਂ ਤੋਂ ਫਰਦ ਵਗੈਰਾ ਲਈ ਸੀ ਮਾਲਕਾਂ ਤੋਂ, ਤੇ ਅਸੀਂ ਉਹਨਾਂ ਨੂੰ ਜੁਰਮਾਨਾ ਕਰ ਦਿੱਤਾ ਬੂਟਿਆਂ ਦੀ, ਜੋ ਆਪਣੇ ਕਾਨੂੰਨ ਦੇ ਆਪਣੇ ਵਣ ਵਿਭਾਗਾਂ ਦੇ ਰੂਲਾਂ ਅਨੁਸਾਰ ਜੋ ਉੱਥੇ ਬੂਟੇ ਕੱਟ ਹੋਏ ਸੀ, ਉਹਨਾਂ ਨੂੰ ਜੁਰਮਾਨਾ ਕਰ ਦਿੱਤਾ ਜੀ ਅਸੀਂ। ਸਰ ਉੱਥੇ ਲਗਭਗ, ਹੁਣ ਮੈਨੂੰ ਕਰੈਕਟ ਤਾਂ ਯਾਦ ਨਹੀਂ ਹੈ, ਇਸ ਟਾਈਮ ਮੇਰੇ ਕੋਲ ਡਾਕੂਮੈਂਟ ਨਹੀਂ ਹੈ, ਪੱਚੀ ਕੁ ਦੇ ਸਮ ਲਗਭਗ ਬੂਟੇ ਕੱਟੇ ਗਏ ਆ ਤੇ ਉਹਨਾਂ ਨੂੰ ਪੱਚੀ ਹਜ਼ਾਰ ਇੱਕ ਇੱਕ ਸੌ ਕੁਛ ਦਾ ਜੁਰਮਾਨਾ ਹੋਇਆ, ਪੱਚੀ ਲਗਭਗ ਪੱਚੀ ਹਜ਼ਾਰ ਦਾ ਜੁਰਮਾਨਾ ਹੋਇਆ ਉਹਨਾਂ ਨੂੰ।
ਸਰ, ਇਹ ਵੀ ਦੱਸ ਦਿਓ ਕਿ ਜਦੋਂ ਤੁਹਾਡੀ ਟੀਮ ਮੌਕੇ ਉੱਤੇ ਪਹੁੰਚਦੀ ਹੈ ਤਾਂ ਕੀ ਕਟਿੰਗ ਕਰਨ ਵਾਲਾ, ਬੂਟੇ ਕਟਿੰਗ ਕਰਨ ਵਾਲਾ ਸਮਾਨ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ?
ਹਾਂ, ਜਦੋਂ ਅਸੀਂ ਉੱਥੇ ਗਏ ਸੀਗੇ ਉਸ ਟਾਈਮ ਉੱਥੇ ਕੁਛ ਨਹੀਂ ਸੀ ਨਾ, ਉਹ ਜਦੋਂ ਰਾਤ ਨੂੰ ਗਏ ਸੀ ਉਸ ਟਾਈਮ ਉੱਥੇ ਕੁਛ ਨਹੀਂ ਸੀ। ਦੂਏ ਦਿਨ ਗਏ ਸੀ ਤਾਂ ਇੱਕ ਬੰਦਾ ਉੱਥੇ ਠੇਕੇਦਾਰ ਮਿਲਿਆ ਸੀ, ਤਾਂ ਜਮਾਨ ਸਮਾਨ ਅਸੀਂ ਜ਼ਬਤ ਕਰ ਲਿਆ ਸੀ।
ਜਦੋਂ ਇਹ ਸਾਰੇ ਬੂਟੇ ਕਟਿੰਗ ਦਾ ਮਾਮਲਾ ਸਾਹਮਣੇ ਆ ਗਿਆ ਤਾਂ ਉਸ ਤੋਂ ਬਾਅਦ ਜੁਰਮਾਨਾ ਜ਼ਮੀਨ ਮਾਲਕ ਨੂੰ ਹੋਇਆ ਜਾਂ ਬੂਟੇ ਕੱਟਣ ਵਾਲੇ ਠੇਕੇਦਾਰ ਨੂੰ?
ਇਹ ਸਰ ਜਿਹਨੇ ਚੋਰੀ, ਮੰਨ ਲਓ ਜਿਹਨੇ ਦਰਖਤ ਕੱਟੇ ਆ ਸਰ, ਉਹਨੂੰ ਜੁਰਮਾਨਾ ਹੋਇਆ ਸਰ ਇਹ।
ਤੇ ਮਾਲਕ ਨੂੰ ਵੀ ਕੋਈ ਜੁਰਮਾਨਾ ਕੀਤਾ ਗਿਆ ਜਾਂ ਫਿਰ ਨਹੀਂ?
ਕਿਉਂਕਿ ਮਾਲਕ ਵੀ ਉਹਦੇ ਵਿੱਚ ਸ਼ਾਇਦ ਉਹਨਾਂ ਨੂੰ ਆਪਸ ਵਿੱਚ ਇਨਕਲੂਡ ਹੋਏ, ਪਰ ਮਾਲਕ ਨੂੰ ਇਸ ਲਈ ਜੁਰਮਾਨਾ ਨਹੀਂ ਕੀਤਾ। ਅਸੀਂ ਤਾਂ ਜਿਹਨੇ ਸਾਡੇ ਦਰਖਤ ਦਾ ਕਤਲ ਕੀਤਾ, ਅਸੀਂ ਤਾਂ ਉਹ ਫੜਿਆ ਜੀ।
ਠੀਕ ਹੈ, ਠੇਕੇਦਾਰ ਦਾ ਜਿਹੜਾ ਸਮਾਨ ਕਬਜ਼ੇ ਦੇ ਵਿੱਚ ਲਿਆ ਗਿਆ ਸੀ ਤਾਂ ਉਸ ਠੇਕੇਦਾਰ ਨੂੰ ਉਸ ਸਮਾਨ ਦਾ, ਟੂਲਸ ਦਾ ਜੁਰਮਾਨਾ ਕੀਤਾ ਗਿਆ?
ਸਮਾਨ ਦਾ ਜਿਹੜਾ ਉਹ ਜੁਰਮਾਨਾ, ਉਹ ਜਿਹੜੇ ਮਤਲਬ ਟੂਲ ਵਗੈਰਾ ਪਾਇਆ ਗਿਆ, ਉਹਦਾ ਪਾਇਆ ਗਿਆ ਜੀ ਟੂਲ।
ਜੀ, ਉਹੀ ਜਾਣਨਾ ਚਾਹੁੰਦੇ ਕਿ ਜੋ ਟੂਲ ਤੁਸੀਂ ਕਬਜ਼ੇ ਦੇ ਵਿੱਚ ਲਿਆ ਉਸ ਦਾ ਜੁਰਮਾਨਾ ਹੋਇਆ ਠੇਕੇਦਾਰ ਨੂੰ?
ਹਾਂਜੀ, ਟੂਲ ਦਾ ਵੀ ਜੁਰਮਾਨਾ ਹੋਇਆ ਜੀ।
ਉਹ ਕਿੰਨਾ ਜੁਰਮਾਨਾ ਹੋਇਆ ਸਰ, ਉਹ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ।
ਉਹ ਲਗਭਗ ਤਿੰਨ ਚਾਰ ਸੌ ਦੇ ਵਿਚਕਾਰ ਵਿਚਕਾਰ ਹੈ ਜੀ ਉਹ ਟੂਲ ਦਾ ਜੁਰਮਾਨਾ ਜਿਹੜਾ।
ਅੱਛਾ ਸਰ, ਹੁਣ ਇੱਕ ਇਹ ਵੀ ਗੱਲ ਕਲੀਅਰ ਕਰ ਦਿਓ ਕਿ ਜੋ ਜੁਰਮਾਨਾ ਹੁੰਦਾ ਹੈ ਇਸ ਤਰ੍ਹਾਂ ਦਫਾ ਤਿੰਨ ਤੇ ਚਾਰ ਦੇ ਵਿੱਚੋਂ ਰੁੱਖ ਵੱਢਣ ਦਾ, ਉਹ ਮਾਲਕ ਨੂੰ ਹੁੰਦਾ ਹੈ ਜਾਂ ਫਿਰ ਉਸ ਠੇਕੇਦਾਰ ਨੂੰ ਹੁੰਦਾ ਹੈ ਜੋ ਰੁੱਖ ਵੱਢਦਾ ਹੈ?
ਮਾਲਕ ਤੇ ਕਾਰਵਾਈ ਮਤਲਬ ਜੇਕਰ ਜੁਰਮਾਨਾ ਨਹੀਂ ਭਰਦੇ ਉਹ, ਜੇਕਰ ਜੁਰਮਾਨਾ ਨਹੀਂ ਭਰਦੇ ਤਾਂ ਅਸੀਂ ਮਾਲਕ ਪਲੱਸ ਜਿਹੜਾ ਠੇਕੇਦਾਰ ਆ, ਉਹਨਾਂ ਦੋਨਾਂ ਤੇ ਅਸੀਂ ਐਫ ਆਈ ਆਰ ਦਰਜ ਵਗੈਰਾ ਉਹ ਕਰਾਉਣੀ ਸੀ। ਸਰ ਉੱਥੇ ਡੇਕ ਡੇਕ ਬ੍ਰਹਮਾ ਨਿੰਮ ਜਿਹਨੂੰ ਕਹਿੰਦੇ ਆ, ਡੇਕ ਦੇ ਬੂਟੇ, ਟੂ ਪੂਲ ਔਰ ਚੌੜਾ ਪੱਤਾ, ਇਹੀ ਦਰਖਤ ਸੀ ਉੱਥੇ ਕੱਟੇ ਗਏ ਜੀ।
ਹੂੰ ਸਰ, ਸਫੈਦੇ ਵੀ ਕੱਟੇ ਗਏ ਨੇ, ਸਾਡੇ ਕੋਲ ਵੀਡੀਓ ਹੈ ਉਸ ਸਪੋਰਟ ਦੀ, ਉਸ ਸਮੇਂ ਦੀ ਜਦੋਂ ਸਫੈਦੇ ਕੱਟੇ ਗਏ ਆ।
ਹਾਂਜੀ, ਮਤਲਬ ਕੋਈ ਹੋ ਸਕਦਾ ਸਫੈਦਾ ਵੀ ਹੋਵੇ, ਪਰ ਮੈਂ ਜੋ ਮੈਂ ਮੋਟੇ ਮੋਟੇ ਮਤਲਬ ਜੋ ਜ਼ਿਆਦਾ ਸੀਗੇ ਮੈਂ ਉਹਨਾਂ ਦੀ ਤੁਹਾਨੂੰ ਦੱਸ ਰਿਹਾ ਜੀ।
ਸਿੰਬਲ ਵੀ ਹੈ ਸਰ ਉੱਥੇ?
ਹਾਂ, ਇੱਕ ਸਿੰਬਲ ਦੀ ਵੀ, ਹਾਂਜੀ ਸਿੰਬਲ ਦੀ ਵੀ ਹੋਈ ਹੈ ਜੀ ਰਿਪੋਰਟ, ਸਿੰਬਲ ਦੀ ਵੀ ਕੱਟੀ ਹੋਈ ਹੈ ਜੀ। ਹਾਂਜੀ
ਸਿੰਬਲ ਦਾ ਰੁੱਖ ਤਾਂ ਕੱਟ ਨਹੀਂ ਸਕਦੇ, ਕੀ ਉਸ ਦਾ ਫਿਰ ਜ਼ਿਆਦਾ ਜੁਰਮਾਨਾ ਹੋਇਆ, ਉਹ ਵੀ ਦੱਸ ਦਿਓ।
ਸਰ, ਉਹਦਾ ਜੁਰਮਾਨਾ ਜੋ ਵੀ ਅਕੋਰਡਿੰਗ ਰੂਲ ਦੇ ਮੁਤਾਬਕ ਉਹ ਵੀ ਸਰ ਉੱਥੇ ਉਹ ਹੈ, ਮਤਲਬ ਉਹਦਾ ਜੁਰਮਾਨਾ ਸਿੰਬਲ ਦਾ ਦਿੱਤਾ ਕੀਤਾ ਹੋਇਆ ਜੀ ਉਹਨਾਂ ਨੂੰ।
ਠੀਕ ਹੈ ਸਰ, ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੀ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ। ਤੇ ਇਹ ਸੀਗੇ ਵਿਭਾਗ ਜੰਗਲਾਤ ਵਿਭਾਗ ਤੋਂ ਮੌਜੂਦਾ ਗਾਰਡ, ਜਿਨ੍ਹਾਂ ਨੇ ਦੱਸਿਆ ਕਿ ਜਿਵੇਂ ਇਹਨਾਂ ਨੂੰ ਜਾਣਕਾਰੀ ਮਿਲਦੀ ਹੈ ਤੇ ਇਹਨਾਂ ਵੱਲੋਂ ਆਪਣੀ ਟੀਮ ਨੂੰ ਜ਼ਰੂਰ ਭੇਜਿਆ ਜਾਂਦਾ ਹੈ ਤੇ ਦਰਖਤਾਂ ਦੀ ਗਿਣਤੀ ਐਗਜ਼ੈਕਟ ਤਾਂ ਉਹ ਨਹੀਂ ਦੱਸ ਸਕੇ, ਪਰ ਲਗਭਗ ਪੱਚੀ ਤੋਂ ਛੱਬੀ ਰੁੱਖ ਇਹਨਾਂ ਨੇ ਦੱਸੇ ਕਿ ਜਿਨ੍ਹਾਂ ਦਾ ਜੁਰਮਾਨਾ ਕੀਤਾ ਗਿਆ ਤੇ ਜੁਰਮਾਨਾ ਕੀਤਾ ਗਿਆ ਪੱਚੀ ਹਜ਼ਾਰ ਰੁਪਇਆ। ਇਸ ਲਈ ਅਸੀਂ ਇੱਕ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀਗਾ, ਬੀਤੇ ਕੱਲ ਜੋ ਅਸੀਂ ਵੀਡੀਓ ਚਲਾਈ ਸੀ, ਕਿ ਆਖਿਰ nangal ਦੇ ਜੰਗਲ ਬੰਪਰ ਸੇਲ ਤੇ ਲੱਗੇ ਹੋਏ ਨੇ। ਸ਼ਾਇਦ ਇਹੀ ਕਾਰਨ ਹੈ ਕਿ nangal ਦੇ ਜੰਗਲਾਂ ਦੇ ਵਿੱਚ ਦਫਾ ਵਾਲੀਆਂ ਜਗ੍ਹਾ ਦੇ ਵਿੱਚ ਰੁੱਖ ਕੱਟੇ ਜਾਂਦੇ ਨੇ, ਹਜ਼ਾਰਾਂ ਲੱਖਾਂ ਰੁਪਏ ਦੇ ਰੁੱਖ ਕੱਟੇ ਜਾਂਦੇ ਨੇ ਤੇ ਜੁਰਮਾਨਾ ਹੁੰਦਾ ਹੈ ਮਾਤਰ ਕੁਛ ਹਜ਼ਾਰ ਰੁਪਏ ਤੇ ਉਹ ਵੀ ਮਾਤਰ ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ। ਤੇ ਹੋਰ ਵੱਡੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।